ਆ ਲੈ ਫੜ, ਜਾ ਜਾ ਕੇ ਸੀ ਲਾ। ਇਹਨਾਂ ਕੱਪੜਿਆਂ ਨੂੰ ਪਵਾੜਾ ਪਾਇਆ ਸੀ। ਤੂੰ ਕਿੱਥੇ ਚੱਲਿਆ ਵਾ? ਇੱਧਰ ਆ, ਬਹਿ, ਮੇਰੀ ਗੱਲ ਸੁਣ।
ਹਾਂਜੀ ਮਾਂ।
ਚੱਲ ਕੋਈ ਨਹੀਂ, ਦੱਸ ਵੀ ਦਿੱਤਾ ਹੋਊ ਨਾ। ਈਨ ਤਾਂ ਤੁਸੀਂ ਮੇਰੇ ਕੋਲ ਲਈ ਮਨਵਾ ਵੀ ਕੱਪੜੇ ਵੀ ਲੈਣੇ ਆ ਤੇ ਵਿਆਹ ਵੀ ਜਾਣਾ ਵਾ, ਪਰ ਤੈਨੂੰ ਪਤਾ ਨਹੀਂਗਾ ਵੀ ਇਹ ਕੰਮ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਵਾ।
ਤੇ ਕਹਿੰਦਾ ਕੌਣ ਸੀ? ਡੈਡੀ ਜੀ ਨੂੰ ਵੀ ਤੁਸੀਂ ਕਹਿੰਦੇ ਸੀ।
ਦੀਦੀ, ਅਸੀਂ ਨਹੀਂ ਡੈਡ ਜੀ ਨੂੰ ਕਿਹਾ। ਜੇ ਤੁਹਾਨੂੰ ਲੱਗਦਾ ਵਾ ਨਾ ਅਸੀਂ ਕਿਹਾ ਵਾ ਡੈਡ ਜੀ ਨੂੰ, ਤੇ ਤੁਸੀਂ ਆਪ ਮਨਾ ਕਰ ਦਿੰਦੇ।
ਮੇਰੀ ਗੱਲ ਸੁਣ ਰਮਨ, ਉਹਨਾਂ ਨੂੰ ਥੋੜੀ ਬਹੁਤੀ ਅਹਿਮੀਅਤ ਦੋਗੇ ਤੇ ਤਾਂ ਹੀ ਉਹ ਵਿਚਾਰੇ ਅੱਗੇ ਲੱਗਣਗੇ। ਭਲਕੇ ਅਸੀਂ ਬੁੱਢੇ ਵੀ ਹੋਣਾ ਵਾ ਤੇ ਸਾਡਾ ਸਹਾਰਾ ਕੌਣ ਆ?
ਕਿਹੜੇ ਸਹਾਰਿਆਂ ਦੀ ਗੱਲ ਕਰਦੇ ਜੇ? ਸਾਡਾ ਸਹਾਰਾ ਸਾਡੀ ਕੁੜੀ ਨੇ ਬਣਨਾ ਵਾ, ਬਗਾਨਾ ਖੂਨ ਆਪਣਾ ਨਹੀਂ ਬਣਦਾ ਹੁੰਦਾ।
ਨਹੀਂ ਪੁੱਤ, ਕੱਪੜੇ ਕੀ ਮੈਂ ਵੇਖਣੇ ਆ, ਤੁਸੀਂ ਜੁਬਨ ਨੂੰ ਲਾਓ ਨਾਲ ਤੇ ਜਾਂ ਸੀਣੇ ਦੇ ਆਓ।
ਸਭ ਤੋਂ ਵੱਡੀ ਗੱਲ ਪਤਾ ਕੀ ਸਾਡੇ ਵਾਸਤੇ? ਤੁਸੀਂ ਸਾਡਾ ਸਾਥ ਬੜਾ ਦਿੰਦੇ ਜੇ।
ਜੇ ਤੂੰ ਚਾਹੁੰਦੀ ਆ ਨਾ ਵੀ ਮੇਰੇ ਸਹੁਰਿਆਂ ਦੇ ਘਰ ਇੱਜ਼ਤ ਹੋਏ, ਤੇ ਫਿਰ ਜਿਹੜੇ ਕੰਮ ਤੂੰ ਫੜਿਆ ਇਹ ਛੱਡ ਦੇ।